ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਜਿਹੜਾ ਵੀਡੀਓ ਹੀ ਲੱਗਿਆ ਬਣਾਉਣ, ਇਹਦਾ ਵਿਸ਼ਾ ਜਿਹੜਾ ਇਹ, ਅੱਜ ਮੈਂ ਇੱਕ ਭਾਨੇ ਸਿੱਧੂ ਦੀ ਵੀਡੀਓ ਵੇਖੀ ਹੈ। ਵੀਡੀਓ ਹੋਰ ਵੀ ਆਉਂਦੀਆਂ ਨੇ ਉਹਦੀਆਂ, ਪਰ ਅੱਜ ਵਾਲੀ ਵੀਡੀਓ ਦੇ ਉੱਤੇ ਸਾਨੂੰ ਕਾਫੀ ਇਤਰਾਜ਼ ਹੋਇਆ, ਜਿਹਦੇ ਵਿੱਚ ਉਹ ਇਹ ਗੱਲ ਕਹਿ ਰਿਹਾ ਹੈ ਕਿ ਜਿਹੜੇ ਇਮੀਗ੍ਰੇਸ਼ਨ ਵਾਲਿਆਂ ਦੇ ਬਾਹਰ ਬਾਊਂਸਰ ਖੜੇ ਆ, ਇੱਕ ਜਿਹੜੇ ਬੱਚੇ ਅੰਦਰ ਕੰਮ ਕਰਦੇ ਨੇ, ਕੁੜੀਆਂ ਤੇ ਮੁੰਡੇ, ਵੀ ਉਹ ਬਿਲਕੁਲ ਇੱਥੇ ਸਾਨੂੰ ਦਿਸਣੇ ਨਹੀਂ ਚਾਹੀਦੇ, ਅਸੀਂ ਉਹਨਾਂ ਨੂੰ ਮਤਲਬ ਉਹਨਾਂ ਦਾ ਬੁਰਾ ਹਾਲ ਕਰਾਂਗੇ। ਉਹ ਬੋਲੀ ਵੀ ਹੋਰ ਤਰ੍ਹਾਂ ਦੀ ਬੋਲ ਰਿਹਾ, ਕਿਸੇ ਨੂੰ ਮੈਮ, ਕਿਸੇ ਨੂੰ ਕੀ ਕਹਿ ਰਿਹਾ, ਮੈਨੂੰ ਨਹੀਂ ਉਹਨਾਂ ਬਾਤ ਗੱਲਾਂ ਦਾ ਪਤਾ। ਪਰ ਅਸੀਂ ਇਹ ਗੱਲ ਕਹਿੰਦੇ ਆ ਵੀ ਲੋਕਾਂ ਨੂੰ ਕੰਮ ਨਹੀਂ ਮਿਲਦਾ, ਰੁਜ਼ਗਾਰ ਨਹੀਂ ਮਿਲਦਾ। ਆਪਣੀਆਂ ਧੀਆਂ ਭੈਣਾਂ ਨੂੰ ਕਿਵੇਂ ਅਗਲਿਆਂ ਨੇ ਕਿਸੇ ਨੇ ਰੁਜ਼ਗਾਰ ਤੇ ਉੱਥੇ ਲਾਇਆ ਹੈ, ਬੱਚੇ ਲੱਗੇ ਆ ਰੁਜ਼ਗਾਰ ਤੇ, ਉਹਨਾਂ ਨੂੰ ਹਟਾਉਣਾ ਜਿਹੜਾ ਉਹ ਗਲਤ ਹੈ ਬਿਲਕੁਲ। ਇਮੀਗ੍ਰੇਸ਼ਨ ਦੇ ਉੱਤੇ ਜੋ ਮਰਜ਼ੀ ਕਾਰਵਾਈ ਕਰੋ, ਜਿਹੜਾ ਗਲਤ ਕੰਮ ਕਰ ਰਿਹਾ ਹੈ ਉਹਦੇ ਤੇ ਕਾਰਵਾਈ ਕਰੋ ਤੁਸੀਂ। ਜੇ ਕਿਸੇ ਨਾਲ ਕੋਈ ਠੱਗੀ ਮਾਰ ਰਿਹਾ, ਉਹ ਠੱਗੀ ਵਾਲੇ ਨੂੰ ਫੜੋ, ਠੱਗੀ ਵਾਲੇ ਤੋਂ ਵਾਪਸ ਕਰਾਓ, ਉਹ ਸਹੀ ਗੱਲਾਂ ਹੋ ਸਕਦੀਆਂ ਨੇ। ਲੇਕਿਨ ਰੁਜ਼ਗਾਰ ਤੋਂ ਹਟਾਉਣਾ ਜਾਂ ਉਹਨਾਂ ਨੂੰ ਧਮਕੀਆਂ ਦੇਣੀਆਂ ਜਾਂ ਦਬਕੇ ਮਾਰਨੇ, ਅਸੀਂ ਬਿਲਕੁਲ ਇਸ ਗੱਲ ਦੇ ਵਿਰੋਧ ਆ। Bharti Kisaan Union Shadipur ਇਸ ਗੱਲ ਦੀ ਹਮਾਇਤ ਨਹੀਂ ਕਰਦੀ, ਇਹਦਾ ਵਿਰੋਧ ਕਰਦੀ ਹੈ ਕਿ ਬਿਲਕੁਲ ਗਲਤ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਵੀ ਬੱਚਿਆਂ ਲੱਗਿਆਂ ਨੂੰ ਆਪਾਂ ਰੁਜ਼ਗਾਰ ਤੋਂ ਹਟਾ ਦਈਏ, ਦਬਕੇ ਮਾਰੀਏ, ਧਮਕੀਆਂ ਦਈਏ ਉਹਨਾਂ ਨੂੰ, ਇਹ ਨਹੀਂ ਹੋਣਾ ਚਾਹੀਦਾ। ਇਮੀਗ੍ਰੇਸ਼ਨ ਵਾਲਿਆਂ ਦੇ ਖਿਲਾਫ ਜਿੱਥੇ ਤੁਹਾਨੂੰ ਲੱਗਦਾ ਉਹ ਗਲਤ ਨੇ, ਉਹਨਾਂ ਦੇ ਖਿਲਾਫ ਜੋ ਤੁਹਾਡਾ ਦਿਲ ਕਰਦਾ ਕਾਰਵਾਈ ਕਰੋ। ਜਿਹੜੇ ਬੱਚੇ ਕੰਮ ਤੇ ਲੱਗੇ ਨੇ, ਪੰਜਾਬ ਦੇ ਵਿੱਚ ਤਾਂ ਕੰਮ ਅੱਗੇ ਨਹੀਂ ਮਿਲਦਾ, ਜੇ ਕੋਈ ਸਰਕਾਰੀ ਨੌਕਰੀ ਨਿਕਲਦੀ ਉਹ ਬਾਹਰ ਦੇ ਬੱਚੇ ਆ ਜਾਂਦੇ ਨੇ। ਪੰਜਾਬ ਦੇ ਵਿੱਚ ਤਾਂ ਸਾਰੇ ਪ੍ਰਾਈਵੇਟ ਤੇ ਕਰਦੇ ਆ। ਆਹ ਟੋਲ ਪਲਾਜ਼ਾ ਤੇ ਵੇਖ ਲਓ, ਨਿੱਕੀਆਂ ਨਿੱਕੀਆਂ ਕੁੜੀਆਂ ਜਿਹੜੀਆਂ ਨੇ ਟੋਲ ਪਲਾਜ਼ਾ ਤੇ ਲੱਗੀਆਂ ਨੇ, ਉਹ ਬੇਰੁਜ਼ਗਾਰੀ ਕਰਕੇ ਹੀ ਨਾ। ਇਹਦਾ ਮਤਲਬ ਆਪਾਂ ਬੇਰੁਜ਼ਗਾਰੀ ਹੋਰ ਫੈਲਾਉਣੀ ਚਾਹੁੰਦੇ ਆ, ਬੇਰੁਜ਼ਗਾਰੀ ਨੂੰ ਹੋਰ ਵਧਾਉਣਾ ਚਾਹੁੰਦੇ ਆ, ਉਹਨੂੰ ਬੜਾਵਾ ਦੇਣਾ ਚਾਹੁੰਦੇ ਆ। ਇਹ ਗਲਤ ਗੱਲ ਹੈ ਬਿਲਕੁਲ। ਇਹਨਾਂ ਗੱਲਾਂ ਤੋਂ ਆਪਾਂ ਨੂੰ ਬਾਜ਼ ਆਉਣਾ ਚਾਹੀਦਾ, ਇਹੋ ਜਿਹੀਆਂ ਹਰਕਤਾਂ ਨਹੀਂ ਹੋਣੀਆਂ ਚਾਹੀਦੀਆਂ, ਇਹ ਗਲਤ ਨੇ ਬਿਲਕੁਲ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।